ਪੁਲਿਸ ਪ੍ਰਸ਼ਾਸਨ ਹੇਰਾ ਫੇਰੀ ਚੱਕ ਦਿਆਂਗੇ।
ਕੀ ਗੱਲਬਾਤ ਹੋਈ ਆਖਿਰ ਤਾਂ ਕਹਿ ਸਕਦੇ ਹਾਂ ਕਿ ਇਨਸਾਫ ਲਾਉਣ ਲਈ ਹੁਣ ਜਿਹੜਾ ਧਰਨਾ ਲਾਉਣਾ ਪੈ ਰਿਹਾ ਜੀ?
ਸਰਕਾਰਾਂ ਦੀ ਧੱਕੇਸ਼ਾਹੀ ਤੇ ਗੁੰਡਾਗਰਦੀ, ਜਿਹੜਾ ਗੁੰਡਾਗਰਦੀ ਦਾ ਰਾਜ ਹੈ ਨਾ ਆਮ ਪਾਰਟੀ ਦੇ ਵਿੱਚ ਜਿਹੜਾ, ਉਹਦਾ ਨਤੀਜਾ ਜਿਹੜਾ ਕਿ ਅੱਜ ਜਿਹੜਾ ਸਾਡਾ ਵੀਰ ਭਰਾ ਆ ਸਾਡੇ ਵਿੱਚ ਨਹੀਂ ਆ। ਸਾਡੇ ਸਾਡੇ ਬੰਦਿਆਂ ਨੂੰ ਕੁੱਟ ਵੀ ਲੈਣਾ ਤੇ ਉਹਨਾਂ ਦੇ ਸੱਟਾਂ ਵੀ ਲਾ ਦੇਣੀਆਂ ਤੇ ਸਾਡੀ ਕਿਤੇ ਸੁਣਵਾਈ ਵੀ ਨਾ ਹੋਣੀ ਤੇ ਉਹਨਾਂ ਦੇ ਪਰਚੇ ਵੀ ਹੋ ਜਾਣੇ ਤੇ ਸਾਨੂੰ ਅੱਜ ਪੁਰਾਣੀਆਂ ਫਾਈਲਾਂ ਕੱਢ ਕੇ ਦਿਖਾਈਆਂ ਜਾਣੀਆਂ। ਗੁੰਡਾ ਰਾਜ, ਨਸ਼ਾ ਵੱਧ ਤੋਂ ਵੱਧ, ਗੋਲੀ ਸ਼ਰੇਆਮ। ਜਿਹੜਾ ਇੱਕ ਬੱਚਾ ਜਿਹੜਾ ਅਸੀਂ ਪਲ ਪਲ ਪਾਲ ਕੇ ਵੱਡਾ ਕਰਦੇ ਆ, ਇੱਕ ਪੰਜ ਮਿੰਟ ਨਹੀਂ ਲਾਉਂਦੇ ਕਿਸੇ ਦੇ ਮਾਂ ਦਾ ਪੁੱਤ ਮਾਰਨ ਵਾਸਤੇ। ਇੱਥੇ ਇੱਕ ਰਣਜੀਤ ਦੀ ਗੱਲ ਨਹੀਂ ਹੈ, ਇੱਥੇ ਪਿੰਡ ਪਿੰਡ ਰਣਜੀਤਾਂ ਦੀ ਕਹਾਣੀ ਚੱਲੀ ਆ, ਖਾਸ ਕਰਕੇ ਇਹ ਸਰਕਾਰ ਦੇ ਟਾਈਮ ਤੇ।
ਸਰ, ਕਿਹੜੇ ਇਨਸਾਫ ਦੀ ਤੁਸੀਂ ਗੱਲ ਕਰਦੇ ਜੀ? ਪੁਲਿਸ ਜਿਹੜੀ ਆ, ਪ੍ਰਸ਼ਾਸਨ ਹੈ ਜਿਹੜਾ ਵਾ, ਮੌਜੂਦਾ ਸਰਕਾਰ ਦਾ ਵਿਕਿਆ ਹੋਇਆ ਮਾਲ ਆ, ਵਿਕਾਊ ਮਾਲ ਆ, ਤੇ ਕਿਤੇ ਦਬਾਅ ਦਬੂ ਨਾਲ ਕਿਸੇ ਨੂੰ ਇਨਸਾਫ ਮਿਲ ਜੇ, ਨਹੀਂ ਤੇ ਬਿਲਕੁਲ ਇਨਸਾਫ ਦੀ ਇੱਥੋਂ ਆਸ ਨਹੀਂ ਰੱਖੀ ਜਾ ਸਕਦੀ। ਸਰਕਾਰਾਂ ਧੱਕੇ ਕਰਦੀਆਂ ਹੁੰਦੀਆਂ ਤੇ ਕਰਦੀਆਂ ਆਈਆਂ ਤੇ ਕਰਦੀਆਂ ਰਹਿਣਗੀਆਂ। ਜੇ ਲੋਕ ਨਾ ਜਾਗੇ ਤੇ ਲਗਾਤਾਰ ਇਦਾਂ ਧੱਕੇ ਹੁੰਦੇ ਰਹਿਣਗੇ।
ਪਿਛਲੀਆਂ ਸਰਪੰਚੀ ਦੀ ਵੋਟਾਂ ਦੇ ਵਿੱਚ ਲੜਾਈ ਹੋਈ ਸੀਗੀ। ਇਹਦੇ ਵਿੱਚ ਰਣਜੀਤ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਕੱਲਾ, ਇਸ ਦੀ ਡੈਥ ਹੋਈ ਸੀਗੀ। ਅਸੀਂ ਇਸ ਵਿੱਚ ਮੁਕੱਦਮਾ ਨੰਬਰ ਚਾਰ ਸੌ ਬਿਆਸੀ ਦਰਜ ਕੀਤਾ ਆ ਔਰ ਇਸ ਤੋਂ ਬਾਅਦ ਜਿਹੜਾ ਧਰਨਾ ਆ ਉਹ ਚੁੱਕਿਆ ਗਿਆ।
ਇਸ ਵੇਲੇ ਮੌਜੂਦ ਹਾਂ ਜੀ ਥਾਣਾ ਗੋਇੰਦਵਾਲ ਸਾਹਿਬ ਦੇ ਅੰਦਰ, ਜਿੱਥੇ ਕਿ ਤਸਵੀਰਾਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗੇ ਕਿ ਵੱਡੀ ਗਿਣਤੀ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਅਤੇ ਲੋਕ ਪੁੱਜੇ ਨੇ ਅਤੇ ਥਾਣਾ ਗੋਇੰਦਵਾਲ ਸਾਹਿਬ ਦੇ ਅੰਦਰ ਧਰਨਾ ਦਿੱਤਾ ਜਾ ਰਿਹਾ ਹੈ। ਦੱਸ ਦਈਏ ਕਿ ਪਿੰਡ ਕੱਲਾ ਵਿਖੇ ਚੋਣਾਂ ਦੇ ਦੌਰਾਨ ਲੜਾਈ ਹੋਈ ਤਾਂ ਉਸ ਤੋਂ ਬਾਅਦ ਚ ਇੱਕ ਵਿਅਕਤੀ ਜ਼ਖਮੀ ਹੋਇਆ, ਤਾਂ ਫਿਲਹਾਲ ਦੱਸਿਆ ਜਾ ਰਿਹਾ ਕਿ ਉਸ ਵਿਅਕਤੀ ਦੀ ਮੌਤ ਹੋ ਚੁੱਕੀ ਆ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਵਿੱਚ ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਅਤੇ ਪਿੰਡ ਦੇ ਲੋਕ ਪੁੱਜੇ ਨੇ। ਤਾਂ ਇੱਥੇ ਦੱਸ ਦਈਏ ਕਿ ਅੰਦਰ ਥਾਣੇ ਦੇ ਐਸਐਚਓ ਅਤੇ ਡੀਐਸਪੀ ਸਾਹਿਬ ਵੀ ਕਮਰੇ ਦੇ ਵਿੱਚ ਹੀ ਹਨ। ਇਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਇਨਸਾਫ ਨਹੀਂ ਮਿਲਦਾ ਧਰਨਾ ਜਾਰੀ ਰਹੇਗਾ। ਕੀ ਮਾਮਲਾ ਹੈ ਸਾਰਾ ਆਗੂਆਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਫਿਲਹਾਲ ਧਰਨੇ ਦੇ ਵਿੱਚ ਨਾਲ ਨਾਲ ਚਾਹ ਪਾਣੀ ਵੀ ਜਿਹੜਾ ਛਕਿਆ ਜਾ ਰਿਹਾ ਹੈ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਧਰਨਾ ਜਾਰੀ ਰਹੇਗਾ। ਤਾਂ ਆਗੂ ਮੌਜੂਦ ਨੇ। ਹਾਂਜੀ ਪ੍ਰਧਾਨ ਜੀ, ਕੀ ਕਹੋਗੇ? ਥਾਣੇ ਪੁੱਜੇ ਹੋ, ਕਿਹਾ ਜਾਂਦਾ ਹੈ ਕਿ ਇੱਥੇ ਲੋਕਾਂ ਨੂੰ ਇਨਸਾਫ ਦੇ ਦਿੱਤਾ ਜਾਂਦਾ ਹੈ, ਪਰ ਇਹ ਧਰਨਾ ਲਾ ਕੇ ਤੁਸੀਂ ਇਨਸਾਫ ਕਿਸ ਦਾ ਮੰਗ ਰਹੇ ਜੋ?
ਸਰ, ਕਿਹੜੇ ਇਨਸਾਫ ਦੀ ਤੁਸੀਂ ਗੱਲ ਕਰਦੇ ਜੀ? ਪੁਲਿਸ ਜਿਹੜੀ ਆ, ਪ੍ਰਸ਼ਾਸਨ ਹੈ ਜਿਹੜਾ ਵਾ, ਮੌਜੂਦਾ ਸਰਕਾਰ ਦਾ ਵਿਕਿਆ ਹੋਇਆ ਮਾਲ ਆ, ਵਿਕਾਊ ਮਾਲ ਆ, ਤੇ ਕਿਤੇ ਦਬਾਅ ਦਬੂ ਨਾਲ ਕਿਸੇ ਨੂੰ ਇਨਸਾਫ ਮਿਲ ਜੇ, ਨਹੀਂ ਤੇ ਬਿਲਕੁਲ ਇਨਸਾਫ ਦੀ ਇੱਥੋਂ ਆਸ ਨਹੀਂ ਰੱਖੀ ਜਾ ਸਕਦੀ।
ਅੱਜ ਧਰਨਾ ਲਾਇਆ ਹੈ, ਕੀ ਮਾਮਲਾ ਹੈ, ਕਦੋਂ ਦੀ ਗੱਲ ਹੈ, ਕੌਣ ਵਿਅਕਤੀ ਸੀ ਜਿਸ ਦੀ ਅੱਜ ਜਿਹੜੀ ਮੌਤ ਹੋਈ ਹੈ, ਧਰਨਾ ਕਿਉਂ ਲਾਉਣਾ ਪਿਆ?
ਇਹ ਸਤਾਰਾਂ ਤਰੀਕ ਨੂੰ ਜਿਹੜੀ ਕੁੱਟਮਾਰ ਹੋਈ, ਇਹਦਾ ਨਾਂ ਰਣਜੀਤ ਸਿੰਘ ਸੀ ਤੇ ਕਿਸੇ ਆਪਸੇ ਵੋਟਾਂ ਦੀ ਕੋਈ ਖਹਿਬਾਜ਼ੀ ਸੀ ਤੇ ਇਹਨੂੰ ਕਿਸੇ ਨੇ ਫੋਨ ਕੀਤਾ ਵੀ ਰਣਜੀਤ ਸਿੰਘ ਆਈ ਇੱਥੇ ਲੜਾਈ ਹੋਣ ਡਈ। ਇਹ ਆਪਣੇ ਆਪ ਦੋਵੇਂ ਜੀ ਗਏ ਆ ਵੀ ਅਸੀਂ ਉਹ ਜਿਹੜੀ ਲੜਾਈ ਢਾਹ ਦਈਏ। ਇਹਨੇ ਜਾ ਕੇ ਉਹਨਾਂ ਚਾਚਾ ਤਾਇਆ ਕਿਹਾ ਵੀ ਚਲੋ ਜੇ ਤੁਸੀਂ ਐਰਕੀ ਬਣ ਗਏ, ਅਗਲੀ ਵਾਰ ਦੂਜੇ ਬਣ ਜਾਣਗੇ, ਲੜਾਈ ਨਾ ਕਰੋ। ਪਰ ਉਹਨਾਂ ਦੇ ਜਿਹੜੇ ਗੁੰਡੇ ਸੀ ਉਹਨਾਂ ਫੜ ਕੇ ਇਹਨੂੰ ਵੀਰ ਨੂੰ ਕੁੱਟ ਸੁੱਟਿਆ, ਬਹੁਤ ਮਾਰਿਆ, ਘੱਟੋ ਘੱਟ ਡੇਢ ਘੰਟਾ ਇਹਨੂੰ ਘਰ ਆਪਦੇ ਪਾਸ ਛੱਡਿਆ। ਪੁਲਿਸ ਪ੍ਰਸ਼ਾਸਨ ਨੂੰ ਛੁਡਾ ਕੇ ਲਿਆ ਵਾ, ਜਿਹਦੀ ਉਹ ਜ਼ਖਮਾਂ ਦੀ ਤਾਬ ਨਾਲ ਝੱਲਦਾ ਲਗਾਤਾਰ ਹਸਪਤਾਲ ਦਾਖਲ ਰਿਹਾ ਵਾ। ਉਹ ਤੇ ਦੂਜੀ ਧਿਰ ਨੇ ਮੌਜੂਦਾ ਜਿਹੜੀ ਸਰਕਾਰ ਉਹਨਾਂ ਤੇ ਪਰਚਾ ਕਰਾ ਦਿੱਤਾ, ਇਸ ਕਰਕੇ ਆਪਦਾ ਲੋਕ ਸੇਵਕ ਇਲਾਜ ਕਰਾਉਂਦਾ ਸੀ ਤੇ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਅਣਗਹਿਲੀ ਦੇ ਕਾਰਨ ਜੇ ਕਿਤੇ ਕਰਾਸ ਪਰਚਾ ਹੋ ਜਾਂਦਾ ਤੇ ਇਹ ਵੀ ਆਪਦਾ ਕਿਤੇ ਚੰਗਾ ਇਲਾਜ ਕਰਾ ਲੈਂਦਾ ਤੇ ਅੱਜ ਜਿਹੜਾ ਹੀਰਾ ਵਾ ਸਾਡੇ ਕੋਲ ਖੁੱਸ ਗਿਆ, ਖੁੱਸਣਾ ਖੁੱਸਦਾ ਨਹੀਂ ਸੀ।
ਅੱਛਾ ਪ੍ਰਧਾਨ ਜੀ, ਗੱਲ ਕਰ ਰਹੇ ਹੋ ਇਹ ਕਰਾਸ ਪਰਚੇ ਦੀ, ਤਾਂ ਕੀ ਗੱਲ ਕੀ ਹੋਈ? ਤੁਸੀਂ ਕਹਿ ਰਹੇ ਹੋ ਇਹ ਤੁਹਾਡੀ ਧਿਰ ਦਾ ਜਿਹੜਾ ਬੰਦਾ ਸੀ ਜਿਸ ਦੇ ਹੱਕ ਵਿੱਚ ਧਰਨਾ ਲਾਇਆ ਹੈ, ਕਿ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ? ਦੂਜੀ ਧਿਰ ਤੇ ਕੋਈ ਮਾਮਲਾ ਦਰਜ ਨਹੀਂ ਕੀਤਾ ਗਿਆ ਸੀ?
ਬਿਲਕੁਲ ਨਹੀਂ ਜੀ, ਉਹ ਦੂਜੀ ਧਿਰ ਤੇ ਕੋਈ ਮਾਮਲਾ ਨਹੀਂ ਦਰਜ, ਸਗੋਂ ਉਹਨਾਂ ਨੇ ਉਲਟਾ ਪਰਚੇ ਇਹਨਾਂ ਤੇ ਦਰਜ ਕਰਾ ਦਿੱਤੇ ਗਏ।
ਕੀ ਕਾਰਨ?
ਕਾਰਨ ਉਹ ਸਰਕਾਰ ਆ, ਸਰਕਾਰਾਂ ਧੱਕੇ ਕਰਦੀਆਂ ਹੁੰਦੀਆਂ ਤੇ ਕਰਦੀਆਂ ਆਈਆਂ ਤੇ ਕਰਦੀਆਂ ਰਹਿਣਗੀਆਂ। ਜੇ ਲੋਕ ਨਾ ਜਾਗੇ ਤੇ ਲਗਾਤਾਰ ਇਦਾਂ ਧੱਕੇ ਹੁੰਦੇ ਰਹਿਣਗੇ।
ਤਾਂ ਅੱਜ ਤੁਹਾਡੇ ਵੱਲੋਂ ਧਰਨਾ ਲਾਇਆ ਗਿਆ ਹੈ, ਕਿਸੇ ਅਧਿਕਾਰੀ ਨੂੰ ਮਿਲੇ ਹੋਏ ਜਾਂ ਹੁਣ ਤੱਕ ਤੁਹਾਨੂੰ ਕੋਈ ਵਿਸ਼ਵਾਸ ਦਿਵਾਇਆ ਗਿਆ ਹੋਵੇ?
ਪਹਿਲਾਂ ਐਸਐਚਓ ਸਾਹਿਬ ਨਾਲ ਮਿਲੇ ਸੀ, ਮੁੜ ਕੇ ਡੀਐਸਪੀ ਗੋਇੰਦਵਾਲ ਸਾਹਿਬ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਵਾ ਵੀ ਮੈਂ ਪਰਚਾ ਦਰਜ ਕਰ ਦਿੰਦਾ।
ਅੱਛਾ, ਜੇਕਰ ਪ੍ਰਧਾਨ ਜੀ ਇਹ ਨਹੀਂ ਪਰਚਾ ਦਰਜ ਕਰਦੇ ਜਾਂ ਤਾਂ ਅੱਗੇ ਫਿਰ ਤੁਹਾਡੇ ਵੱਲੋਂ ਕੀ ਅੱਗੇ ਦੀ ਰਣਨੀਤੀ ਕੀ ਹੋਊਗੀ?
ਇੱਥੇ ਲਗਾਤਾਰ ਧਰਨਾ ਚੱਲੂਗਾ ਤੇ ਨਾਲ ਹੀ ਇਹਦਾ ਜ਼ਿਲ੍ਹਾ ਕਮੇਟੀ ਦੀ ਔਰ ਸੂਬਾ ਕਮੇਟੀ ਦੀ ਮੀਟਿੰਗ ਕਰਾਂਗੇ ਤੇ ਸਾਡੇ ਲਾਗੇ ਪੁਲ ਵੀ ਆ ਗੋਇੰਦਵਾਲ ਸਾਹਿਬ, ਉਹ ਘੇਰ ਲਾਂਗੇ, ਕਿਉਂਕਿ ਇਨਸਾਫ ਤੇ ਲੈ ਕੇ ਜਾਵਾਂਗੇ ਜਦੋਂ ਅਸੀਂ ਘਰਾਂ ਤੋਂ ਅੱਗੇ।
ਅੱਛਾ ਪ੍ਰਧਾਨ ਜੀ, ਉਹ ਉਸ ਵਿਅਕਤੀ ਦਾ ਪਰਿਵਾਰਕ ਮੈਂਬਰ ਆਇਆ ਇੱਥੇ ਕੋਈ, ਉਹਦੇ ਪਰਿਵਾਰ ਵਿੱਚੋਂ ਇੱਥੇ ਪੁੱਜਾ ਹੁਣ ਤੱਕ?
ਉਹਦੇ ਇੱਥੇ ਪਿਤਾ ਜੀ ਆ, ਦੋ ਦੇ ਭਣੋਈਏ ਆ, ਇੱਕ ਉਹਦਾ ਭਰਾ ਜਿਹੜਾ ਬਾਹਰ ਆ, ਬੇਟਾ ਵੀ ਬਾਹਰ ਆ, ਦੋਵੇਂ ਦੋ ਤਿੰਨ ਜੀ ਆ, ਉਹ ਇੱਥੇ ਆ ਜੀ।
ਹੁਣ ਇੱਥੇ ਗੱਲਬਾਤ ਕਰ ਸਕਦੇ ਆਪਣੇ ਨਾਲ ਕੋਈ ਇੱਥੇ ਉਹਦਾ ਪਰਿਵਾਰਕ ਮੈਂਬਰ ਹੋਵੇ?
ਉਹਦੇ ਦੇ ਪਿਤਾ ਜੀ ਅੰਦਰ ਬੈਠੇ ਆ, ਬਾਹਰ ਨਹੀਂ ਉਹ ਕੋਈ ਬਿਆਨ ਦਰਜ ਕਰਾਉਣ ਡਿਆ।
ਸੋ ਫਿਲਹਾਲ ਇਹਨਾਂ ਵੱਲੋਂ ਦੱਸਿਆ ਗਿਆ ਕਿ ਮ੍ਰਿਤਕ ਜੋ ਵਿਅਕਤੀ ਹੈ ਉਸ ਦਾ ਪਿਤਾ ਵੀ ਇੱਥੇ ਪੁੱਜਾ ਹੈ, ਤਾਂ ਬਿਆਨ ਦਰਜ ਕੀਤੇ ਜਾ ਰਹੇ ਨੇ, ਇਨਸਾਫ ਲੈਣ ਲਈ ਧਰਨਾ ਲਾਉਣਾ ਪਿਆ। ਤਾਂ ਇੱਥੇ ਹੋਰ ਬੀਬੀ ਜੀ ਮੌਜੂਦ ਨੇ। ਹਾਂਜੀ ਭੈਣ, ਕੀ ਕਹੋਗੇ, ਧਰਨੇ ਵਿੱਚ ਤੁਸੀਂ ਵੀ ਪੁੱਜੇ ਹੋਏ, ਇਹ ਭੈਣ ਦੇ ਨਾਲ ਕੀ ਗੱਲਬਾਤ ਹੋਈ ਆਖਿਰ? ਤਾਂ ਕਹਿ ਸਕਦੇ ਹਾਂ ਕਿ ਇਨਸਾਫ ਲਾਉਣ ਲਈ ਹੁਣ ਜਿਹੜਾ ਧਰਨਾ ਲਾਉਣਾ ਪੈ ਰਿਹਾ ਜੀ?
ਅਸੀਂ ਤੇ ਜਿਹੜੀ ਸਾਫ਼ ਹੀ ਸਿੱਧੀ ਜਿਹੀ ਗੱਲ ਹੈ ਪੇਂਡੂ ਜੀ, ਅਸੀਂ ਤੇ ਕਹਿੰਦੇ ਵੀ ਜੋ ਕੁਛ ਵੀ ਹੋਇਆ ਇੱਕ ਸਰਕਾਰਾਂ ਦੀ ਧੱਕੇਸ਼ਾਹੀ ਤੇ ਗੁੰਡਾਗਰਦੀ, ਜਿਹੜਾ ਗੁੰਡਾਗਰਦੀ ਦਾ ਰਾਜ ਹੈ ਨਾ ਆਮ ਪਾਰਟੀ ਦੇ ਵਿੱਚ ਜਿਹੜਾ, ਉਹਦਾ ਨਤੀਜਾ ਜਿਹੜਾ ਕਿ ਅੱਜ ਜਿਹੜਾ ਸਾਡਾ ਵੀਰ ਭਰਾ ਆ ਸਾਡੇ ਵਿੱਚ ਨਹੀਂ ਆ। ਕਿਉਂਕਿ ਹਾਲਾਂਕਿ ਤੁਹਾਨੂੰ ਪਤਾ ਕਿ ਵੋਟਾਂ ਪੈਂਦੀਆਂ ਵੀ ਆਈਆਂ, ਹਾਰਾਂ ਜਿੱਤਾਂ ਵੀ ਹੋਈਆਂ, ਸਾਡੇ ਸਾਡੇ ਬੰਦਿਆਂ ਨੂੰ ਕੁੱਟ ਵੀ ਲੈਣਾ ਤੇ ਉਹਨਾਂ ਦੇ ਸੱਟਾਂ ਵੀ ਲਾ ਦੇਣੀਆਂ ਤੇ ਸਾਡੀ ਕਿਤੇ ਸੁਣਵਾਈ ਵੀ ਨਾ ਹੋਣੀ ਤੇ ਉਹਨਾਂ ਦੇ ਪਰਚੇ ਵੀ ਹੋ ਜਾਣੇ ਤੇ ਸਾਨੂੰ ਅੱਜ ਪੁਰਾਣੀਆਂ ਫਾਈਲਾਂ ਕੱਢ ਕੇ ਦਿਖਾਈਆਂ ਜਾਣੀਆਂ। ਇੱਥੇ ਵੇਖੋ ਕਿ ਇਨਸਾਫ ਕਿੱਥੇ ਝਾਕਦਾ।
ਇਹ ਪਿੰਡ ਪਿੰਡ ਦੀ ਕਹਾਣੀ ਨਹੀਂ ਗੀ, ਇੱਥੇ ਇੱਕ ਰਣਜੀਤ ਦੀ ਗੱਲ ਨਹੀਂ ਹੈ, ਇੱਥੇ ਪਿੰਡ ਪਿੰਡ ਰਣਜੀਤਾਂ ਦੀ ਕਹਾਣੀ ਚੱਲੀ ਆ, ਖਾਸ ਕਰਕੇ ਇਹ ਸਰਕਾਰ ਦੇ ਟਾਈਮ ਤੇ। ਹੂੰ
ਉਹ ਇਹ ਸਰਕਾਰ ਦੀ ਗੱਲ ਕਰ ਰਹੇ ਹੋ, ਸਰਕਾਰ ਤਾਂ ਕਹਿੰਦੇ ਸੀ ਅਸੀਂ ਬਦਲਾਅ ਦੇ ਤੌਰ ਤੇ ਆ, ਲੋਕਾਂ ਨੂੰ ਇਨਸਾਫ ਮਿਲੇਗਾ, ਕਿਸੇ ਨਾਲ ਬੇਇਨਸਾਫੀ ਨਹੀਂ ਹੋਏਗੀ, ਤਾਂ ਫਿਰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਜੋ ਲੋਕਾਂ ਨੇ, ਜੋ ਪਬਲਿਕ ਨੇ ਚਾਹਿਆ ਸੀ, ਕਿਉਂਕਿ ਲੋਕੀ ਪਿਛਲੀਆਂ ਸਰਕਾਰਾਂ ਦੇ ਸਤਾਏ ਹੋਏ ਸੀ, ਉਹ ਚਾਹੁੰਦੇ ਸੀ ਕਿ ਬਦਲਾਅ ਆਵੇ, ਪਰ ਇਹਨਾਂ ਨੇ ਇਹੋ ਜਿਹਾ ਬਦਲਾਅ ਲਿਆਂਦਾ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹਨਾਂ ਨੇ ਸੱਤਰਾਂ ਪਝੱਤਰਾਂ ਸਾਲਾਂ ਵਿੱਚ ਨਹੀਂ ਕੀਤਾ ਜੋ ਇਹਨਾਂ ਨੇ ਤਿੰਨਾਂ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਕੀਤਾ। ਗੁੰਡਾ ਰਾਜ, ਨਸ਼ਾ ਵੱਧ ਤੋਂ ਵੱਧ, ਗੋਲੀ ਸ਼ਰੇਆਮ, ਜਿਹੜਾ ਇੱਕ ਬੱਚਾ ਜਿਹੜਾ ਅਸੀਂ ਪਲ ਪਲ ਪਾਲ ਕੇ ਵੱਡਾ ਕਰਦੇ ਹਾਂ, ਇੱਕ ਪੰਜ ਮਿੰਟ ਨਹੀਂ ਲਾਉਂਦੇ ਕਿਸੇ ਦੇ ਮਾਂ ਦਾ ਪੁੱਤ ਮਾਰਨ ਵਾਸਤੇ। ਉਹੀ ਹਾਲ ਹੈ, ਚਾਹੇ ਇਹਨੂੰ ਇੱਕ ਗੋਲੀ ਦਾ ਕਤਲ ਸਮਝ ਲਓ ਤੇ ਚਾਹੇ ਡਾਂਗ ਦਾ ਸਮਝ ਲਓ, ਘਰੋਂ ਸੱਦ ਕੇ ਜਿਹੜਾ ਵੀਰ ਭਰਾ ਨੂੰ ਇੱਕ ਜਿਹੜਾ ਮਾਰ ਦੇਣਾ, ਉਹ ਇੱਕ ਬਹੁਤ ਵੱਡੀ ਬੇਇਨਸਾਫੀ। ਉਹ ਤੋਂ ਵੱਡੀ ਗੱਲ ਇਹ ਆ ਕਿ ਜਿਹੜੀਆਂ ਸਰਕਾਰਾਂ ਆ ਤੇ ਗੁੰਡਾ ਰਾਜ ਦੀ ਜਿਹੜੀ ਆ ਉਹਦੀ ਹਮਾਇਤ ਕਰਦੇ ਆ, ਤੇ ਜਿਹੜਾ ਇੱਕ ਭੋਲਾ ਭਾਲਾ ਪਰਿਵਾਰ ਆ ਜਿਹੜਾ ਚਾਹੁੰਦਾ ਸੀ ਕਿ ਲੜਾਈ ਨਾ ਆਵੇ, ਹਾਲਾਂਕਿ ਛਡਾਉਣ ਗਏ, ਲੜਨ ਨਹੀਂ ਸੀ ਗਏ, ਛਡਾਉਣ ਗਏ ਸੀ, ਉਹਨਾਂ ਦੇ ਹਾਲਾਤ ਕੀਤੇ ਗਏ ਆ। ਤੇ ਫਿਰ ਵੇਖੋ ਜੀ ਅਸੀਂ ਕੀ ਕਰਾਂਗੇ, ਸਾਨੂੰ ਤਾਂ ਇਨਸਾਫ ਕਿਤੇ ਨਹੀਂ ਮਿਲਦਾ। ਸਾਨੂੰ ਬਹੁਤੀਆਂ ਆਸਾਂ ਨਹੀਂ ਸਰਕਾਰਾਂ ਤੋਂ, ਨਾ ਹੀ ਅੱਜ ਤੱਕ ਆਸਾਂ ਰੱਖੀਆਂ ਹੀ ਆ। ਅਸੀਂ ਤਾਂ ਵੇਖੋ ਜੀ ਜੋ ਵੀ ਲੈਂਦੇ ਹਾਂ ਆਪਣਾ ਇੱਥੇ ਦਰੀਆਂ ਵਿਛਾ ਕੇ ਲੈਂਦੇ, ਅੱਜ ਵੀ ਦਰੀਆਂ ਵਿਛਾ ਕੇ ਇਨਸਾਫ ਦੀ ਮੰਗ ਕਰਦੇ ਹਾਂ ਤਾਂ ਉਹ ਲਵਾਂਗੇ ਜੀ।
ਆਸ ਹੈਗੀ ਆ ਕਿ ਅੱਜ ਧਰਨੇ ਤੇ ਬੈਠੇ ਹੋ ਇਨਸਾਫ ਕਿਤੇ ਮਿਲੇਗਾ?
ਉਹ ਜਿੰਨਾ ਚਿਰ ਸਾਡੀ ਝੋਲੀ 'ਚ ਕੁਛ ਪੈਂਦਾ ਨਹੀਂ, ਓਨਾ ਚਿਰ ਸਾਡੀਆਂ ਆਸਾਂ ਹੈ ਹੀ ਨਹੀਂ। ਅਸੀਂ ਆਸਾਂ ਦੇ ਸਿਰ 'ਤੇ ਨਹੀਂ ਜਿਉਂਦੇ। ਜੇ ਸਾਡੀਆਂ ਆਸਾਂ ਹੋਣ ਤਾਂ ਅਸੀਂ ਇੱਥੇ ਕਿਤੇ ਆ ਸਾਡਾ ਭਾਈਚਾਰਾ ਇੱਥੇ ਖਲੋਤਾ ਹੋਵੇ, ਸਾਡਾ ਬੱਚਾ ਉੱਥੇ ਹੋਵੇ ਤਾਂ ਅਸੀਂ ਇੱਥੇ ਬੈਠੇ ਹੋਈਏ, ਤੇ ਉਹਦੇ ਛੋਟੇ ਛੋਟੇ ਬੱਚੇ ਜਿਹੜੇ ਆ, ਉਹ ਪਰਿਵਾਰ ਜਿਹੜਾ ਘਰ ਹੁੰਦਾ, ਇੱਕ ਬਜ਼ੁਰਗ ਬਾਪ ਹੈ ਜਿਹੜਾ ਅੰਦਰ ਬੈਠਾ, ਉਹ ਹਾਲਾਂਕਿ ਕੋਈ ਗੱਲ ਵੀ ਨਹੀਂ ਕਰ ਸਕਦਾ, ਉਹਨੂੰ ਅੱਜ ਇਸ ਸਥਿਤੀ ਵਿੱਚ ਇੱਥੇ ਲਿਆਂਦਾ ਗਿਆ ਜਿਨ੍ਹਾਂ ਦੇ ਅਸੀਂ ਅੱਜ ਬਿਆਨ ਕਰਾਉਂਦੇ ਹਾਂ। ਬਾਕੀ ਅਸੀਂ ਜ਼ਿਆਦੀਆਂ ਆਸਾਂ ਨਹੀਂ ਕਰਦੇ, ਅਸੀਂ ਜਿਹੜਾ ਸਵੇ ਭਰੋਸਾ ਰੱਖਦੇ ਹਾਂ। ਠੀਕ ਹੈ ਨਾ ਗੱਲ, ਜੇ ਸਾਡਾ ਭਰੋਸਾ ਕਾਇਮ ਹੋ ਤਾਂ ਸਾਨੂੰ ਇਨਸਾਫ ਮਿਲ ਜਾਊ।
ਸੋ ਇਹ ਭੈਣਾਂ ਵੀ ਨੇ ਧਰਨੇ 'ਚ ਪੁੱਜੀਆਂ ਨੇ, ਤਾਂ ਦੱਸ ਦਈਏ ਕਿ ਪਿੰਡ ਕੱਲਾ ਦੇ ਵਿੱਚ ਵੋਟਾਂ ਦੇ ਵਿੱਚ ਝਗੜਾ ਹੋਇਆ, ਜਿੱਥੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਇੱਕ ਵਿਅਕਤੀ ਛਡਾਉਣ ਗਿਆ ਹੀ ਉਸ ਤੇ ਹਮਲਾ ਕੀਤਾ ਗਿਆ ਦੂਜੀ ਧਿਰ ਵੱਲੋਂ ਤੇ ਉਸ ਤੋਂ ਬਾਅਦ 'ਚ ਹਸਪਤਾਲ ਵਿਖੇ ਜੇਰੇ ਇਲਾਜ ਸੀ, ਤਾਂ ਅੱਜ ਉਸ ਦੀ ਮੌਤ ਹੋ ਗਈ ਹੈ ਤੇ ਫਿਲਹਾਲ ਪੁਲਿਸ ਵੱਲੋਂ ਦੂਸਰੀ ਧਿਰ ਦੇ ਉੱਪਰ ਫਿਲਹਾਲ ਕੋਈ ਕਾਰਵਾਈ ਨਹੀਂ ਕੀਤੀ ਜਾਈ। ਇਸ ਸੰਬੰਧੀ ਥਾਣਾ ਮੁਖੀ ਅਤੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਡੇ ਨਾਲ ਜਲਦ ਸਾਂਝਾ ਕਰਦੇ ਹਾਂ। ਹਾਂਜੀ ਸਰ, ਕੀ ਕਹੋਗੇ, ਜਿਹੜਾ ਧਰਨਾ ਸਵੇਰ ਤੋਂ ਲੱਗਾ ਸੀ ਤਾਂ ਹੁਣ ਸਮਾਪਤ ਹੋ ਚੁੱਕਾ ਸਰ, ਕੀ ਵਿਸ਼ਵਾਸ ਤੇ ਕਿਹੜੀ ਕਾਰਵਾਈ ਸਰ ਕੀਤੀ ਗਈ?
ਇਹ ਸਾਡਾ ਥਾਣਾ ਗੋਇੰਦਵਾਲ ਦੇ ਏਰੀਏ ਦੇ ਵਿੱਚ ਪਿੰਡ ਕੱਲਾ ਹੈ। ਇੱਥੇ ਪਿਛਲੀਆਂ ਸਰਪੰਚੀ ਦੀ ਵੋਟਾਂ ਦੇ ਵਿੱਚ ਲੜਾਈ ਹੋਈ ਸੀਗੀ। ਉਹਦੇ ਵਿੱਚ ਪਹਿਲਾਂ ਸਾਡੇ ਥਾਣੇ ਵਿੱਚ ਮੁਕੱਦਮਾ ਨੰਬਰ ਚਾਰ ਸੌ ਬਾਹਠ ਗੋਇੰਦਵਾਲ ਥਾਣੇ ਵਿੱਚ ਦਰਜ ਹੋਇਆ ਸੀਗਾ।
ਅੱਜ ਇੱਥੇ ਇਲਾਕੇ ਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਧਰਨਾ ਲਾਇਆ ਗਿਆ ਸੀਗਾ। ਇਹਦੇ ਵਿੱਚ ਰਣਜੀਤ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਕੱਲਾ, ਇਸ ਦੀ ਡੈਥ ਹੋਈ ਸੀਗੀ ਅਤੇ ਪਰਿਵਾਰ ਵਾਲਿਆਂ ਦੀ ਔਰ ਪਾਰਟੀ ਦੀ ਕਮੇਟੀ ਦੀ ਮੰਗ ਸੀਗੀ ਕਿ ਇਹ ਪਰਚਾ ਦਰਜ ਕੀਤਾ ਜਾਵੇ ਕਿ ਇਹ ਜੋ ਵੋਟਾਂ ਵਾਲੇ ਦਿਨ ਲੜਾਈ ਹੋਈ ਸੀਗੀ, ਉਹਦੇ ਸਬੰਧ ਵਿੱਚ ਉਹਦੀਆਂ ਸੱਟਾਂ ਦੇ ਤਹਿਤ ਇਹਦੀ ਮੌਤ ਹੋਈ ਆ। ਸੋ ਇਸ ਸਬੰਧ ਵਿੱਚ ਮੈਨੂੰ ਮਾਨਯੋਗ ਸੀਨੀਅਰ ਪੁਲਿਸ ਕਪਤਾਨ ਸ਼੍ਰੀ ਅਭਿਮਨਿਊ ਰਾਣਾ ਜੀ ਨੇ ਇੱਥੇ ਭੇਜਿਆ ਸੀ, ਤੋ ਵਫਦ ਨਾਲ ਗੱਲ ਕੀਤੀ ਗਈ ਔਰ ਮਾਨਯੋਗ ਐਸ ਐਸ ਪੀ ਸਾਹਿਬ ਤੋਂ ਦਿਸ਼ਾ ਨਿਰਦੇਸ਼ ਲੈਣ ਤੋਂ ਬਾਅਦ ਅਸੀਂ ਇਸ ਵਿੱਚ ਮੁਕੱਦਮਾ ਨੰਬਰ ਚਾਰ ਸੌ ਬਿਆਸੀ ਦਰਜ ਕੀਤਾ ਹੈ ਔਰ ਇਸ ਤੋਂ ਬਾਅਦ ਜਿਹੜਾ ਧਰਨਾ ਆ ਉਹ ਚੁੱਕਿਆ ਗਿਆ ਹੈ।
ਸਰ, ਕਿੰਨੇ ਜਣਿਆਂ ਤੇ ਮਾਮਲਾ ਦਰਜ ਕੀਤਾ ਗਿਆ?
ਇਹ ਐਫ ਆਈ ਆਰ ਦਸ ਦੋਸ਼ੀ ਹੈਗੇ ਨੇ ਜੋ ਉਹਨਾਂ ਨੇ ਬਿਆਨ ਦੇ ਵਿੱਚ ਲਿਖਾਏ ਆ। ਉਸ ਤੋਂ ਬਾਅਦ ਅਸੀਂ ਤਫਤੀਸ਼ ਕਰਾਂਗੇ ਔਰ ਤਫਤੀਸ਼ ਉਪਰੰਤ ਜੋ ਵੀ ਜਿਹੜਾ ਦੋਸ਼ੀ ਪਾਇਆ ਗਿਆ, ਉਹਦੀ ਕਾਰਵਾਈ ਕਾਨੂੰਨ ਮੁਤਾਬਕ ਅਮਲ ਵਿੱਚ ਲਿਆਂਦੀ ਜਾਏਗੀ।